ਅੱਜ ਸਤਾਈ ਦਸੰਬਰ ਸ਼ਾਮ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਦੀ ਪੂਰੀ ਜਾਣਕਾਰੀ ਦਿੰਨੇ ਆ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਗੌਰ ਨਾਲ ਸੁਣਿਓ। ਪਹਿਲੀ ਖਬਰ ਹੈ ਕਿ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਅੱਜ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਵੱਡੇ ਹੁਕਮ ਕੀਤੇ ਨੇ ਤੇ ਸਖਤ ਹੁਕਮ ਕੀਤੇ ਨੇ, ਜਿਹਦੇ ਉੱਪਰ ਤੁਰੰਤ ਕਿਸਾਨਾਂ ਨੇ ਵੀ ਅੱਗੋਂ ਪ੍ਰੈਸ ਕਾਨਫਰੰਸ ਕਰਕੇ ਜਵਾਬ ਦਿੱਤਾ ਤੇ ਵੱਡੀਆਂ ਗੱਲਾਂ ਬੋਲ ਦਿੱਤੀਆਂ ਨੇ। ਔਰ ਉਧਰ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਹਰਕਤ ਚ ਆਈ ਹੈ ਔਰ ਵੱਡੇ ਪੁਲਿਸ ਅਫਸਰ ਜਿਹੜੇ ਨੇ ਉਹ ਡੱਲੇਵਾਲ ਕੋਲ ਪਹੁੰਚ ਚੁੱਕੇ ਹੋਏ ਨੇ। ਔਰ ਉਧਰ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲੱਗਣ ਦੀ ਗੱਲ ਸਿੱਧੀ ਪੰਜਾਬ ਦੇ ਮੰਤਰੀਆਂ ਦੇ ਮੂੰਹ ਤੇ ਬੋਲੀ ਗਈ ਹੈ। ਔਰ ਉਧਰ ਕੇਂਦਰੀ ਮੰਤਰੀ ਨੇ ਅੱਜ ਕੇਂਦਰੀ ਕਾਨੂੰਨ ਮੰਤਰੀ ਨੇ ਆਪਣੀ ਵੀਡੀਓ ਬਣਾ ਕੇ ਮਾਫੀ ਮੰਗੀ ਹੈ। ਸਾਰੇ ਮੁੱਦਿਆਂ ਤੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ। ਅੱਜ ਇੱਕ ਵਿਅਕਤੀ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਪਿਛਲੇ ਦਿਨੀ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਡੱਲੇਵਾਲ ਬਾਰੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਹੁਕਮ ਕੀਤੇ ਸੀ ਕਿ ਡੱਲੇਵਾਲ ਨੂੰ ਤੁਰੰਤ ਇੱਕ ਆਰਜੀ ਹਸਪਤਾਲ ਦੇ ਵਿੱਚ ਸ਼ਿਫਟ ਕਰੋ, ਜੋ ਮਰਜ਼ੀ ਕਰੋ ਉਹਨੂੰ ਹਸਪਤਾਲ ਦੇ ਵਿੱਚ ਸ਼ਿਫਟ ਕਰੋ, ਜ਼ਬਰਦਸਤੀ ਨਹੀਂ ਕਰਨੀ ਪਰ ਹਸਪਤਾਲ ਲੈ ਕੇ ਜਾਓ, ਉਹਦੀ ਜਾਨ ਬਚਾਉਣੀ ਜ਼ਰੂਰੀ ਹੈ। ਪਰ ਅੱਜ ਇੱਕ ਵਿਅਕਤੀ ਨੇ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਸੀ, ਜਿਹਦੇ 'ਚ ਉਸਨੇ ਇਹ ਕਿਹਾ ਸੀ ਕਿ ਪੰਜਾਬ ਸਰਕਾਰ ਨੇ ਸਰਕਾਰਾਂ ਨੇ ਸੁਪਰੀਮ ਕੋਰਟ ਦੀ ਗੱਲ ਨਹੀਂ ਮੰਨੀ, ਸੁਪਰੀਮ ਕੋਰਟ ਦੇ ਹੁਕਮਾਂ ਨੂੰ ਨਹੀਂ ਮੰਨਿਆ ਤੇ ਕੰਟੈਂਪਟ ਆਫ ਕੋਰਟ ਯਾਨੀ ਕਿ ਅਦਾਲਤ ਦੀ ਮਾਣਹਾਨੀ ਦਾ ਕੇਸ ਸਰਕਾਰਾਂ ਦੇ ਉੱਪਰ ਬਣਦਾ ਹੈ। ਤਾਂ ਉਸ ਮਾਮਲੇ ਤੇ ਸੁਣਵਾਈ ਕਰਦਿਆਂ ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਵੱਡੇ ਹੁਕਮ ਜਾਰੀ ਕੀਤੇ ਨੇ। ਉਹਨੇ ਕਿਹਾ ਕਿ ਇੱਕ ਤਾਂ ਕੱਲ ਨੂੰ ਅਸੀਂ ਵੀਡੀਓ ਕਾਨਫਰੰਸ ਦੇ ਰਾਹੀਂ, ਵੀਡੀਓ ਕਾਲ ਦੇ ਰਾਹੀਂ ਡੱਲੇਵਾਲ ਨਾਲ ਸਿੱਧੀ ਗੱਲ ਸੁਪਰੀਮ ਕੋਰਟ ਕਰੇਗਾ ਤੇ ਉਸ ਟਾਈਮ ਉਹਨਾਂ ਨੇ ਇਹ ਵੀ ਹੁਕਮ ਕਰ ਦਿੱਤੇ ਨੇ ਕਿ ਪੰਜਾਬ ਦਾ ਡੀਜੀਪੀ ਪੁਲਿਸ, ਮਤਲਬ ਪੰਜਾਬ ਦਾ ਪੁਲਿਸ ਮੁਖੀ ਤੇ ਪੰਜਾਬ ਸਰਕਾਰ ਦਾ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ, ਮੁੱਖ ਸਕੱਤਰ ਹੈ, ਉਹ ਦੋਨੋਂ ਹੀ ਡੱਲੇਵਾਲ ਦੇ ਕੋਲ ਹਾਜ਼ਰ ਹੋਣੇ ਚਾਹੀਦੇ ਨੇ ਜਦੋਂ ਵੀਡੀਓ ਕਾਨਫਰੰਸ ਦੇ ਰਾਹੀਂ ਸੁਪਰੀਮ ਕੋਰਟ ਸੁਣਵਾਈ ਕਰੇਗਾ। ਔਰ ਨਾਲ ਦੀ ਨਾਲ ਸੁਪਰੀਮ ਕੋਰਟ ਨੇ ਅੱਜ ਇਹ ਸਖਤ ਹੁਕਮ ਵੀ ਜਾਰੀ ਕੀਤੇ ਨੇ ਕਿ ਡੱਲੇਵਾਲ ਦੀ ਸਿਹਤ ਜ਼ਰੂਰੀ ਹੈ, ਜਿਵੇਂ ਮਰਜ਼ੀ ਕਰੋ, ਜੇ ਕਾਨੂੰਨ ਵਿਵਸਥਾ ਵਿਗੜਨ ਦਾ ਮਾਮਲਾ ਹੈ ਤਾਂ ਸਖਤੀ ਕਰੋ, ਪਰ ਡੱਲੇਵਾਲ ਨੂੰ ਹਸਪਤਾਲ 'ਚ ਸ਼ਿਫਟ ਕਰੋ। ਇਹ ਗੱਲਾਂ ਸੁਪਰੀਮ ਕੋਰਟ ਨੇ ਕਹੀਆਂ ਨੇ। ਜਿਹੜੇ ਸਰਕਾਰ ਵੱਲੋਂ ਉੱਥੇ ਸੋਲਿਸਿਟਰ ਜਨਰਲ ਪੇਸ਼ ਹੋਏ ਨੇ, ਉਹਨਾਂ ਨੇ ਇਹ ਕਿਹਾ ਕਿ ਦੇਖੋ ਉਹ ਮਾਮਲਾ ਬੜਾ ਨਾਜ਼ੁਕ ਹੈ, ਉਸ ਨੂੰ ਟੈਕਲ ਕਰਨ ਦੇ ਲਈ ਬੜੀ ਨਾਜ਼ੁਕ ਸਥਿਤੀ ਨੂੰ ਵਾਚਣਾ ਪੈਣਾ, ਪਰ ਸੁਪਰੀਮ ਕੋਰਟ ਨੇ ਆਪਣੇ ਸਖਤ ਹੁਕਮ ਕੀਤੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਡੱਲੇਵਾਲ ਨੂੰ ਸਖਤੀ ਜਾਂ ਧੱਕੇ ਨਾਲ ਕੁਝ ਨਹੀਂ ਕਰਨਾ, ਪਰ ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਆਰਜੀ ਹਸਪਤਾਲ ਬਣਾ ਕੇ ਜਿਹੜਾ ਸ਼ਿਫਟ ਕਰਨ ਦੇ ਹੁਕਮ ਜਾਰੀ ਕੀਤੇ ਸੀ ਉਹਨੂੰ ਲਾਗੂ ਕਰੋ।
ਔਰ ਇਸ ਤੋਂ ਬਾਅਦ ਫਿਰ ਕਿਸਾਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਹੈ। ਕਿਸਾਨ ਆਗੂਆਂ ਨੇ ਇਹ ਕਿਹਾ, ਕਿਸਾਨ ਆਗੂ ਜਿਹੜੇ ਸੁਰਜੀਤ ਸਿੰਘ ਫੂਲ ਤੇ ਅਭਿਮਨਿਊ ਕੋਹਾੜ, ਉਹਨਾਂ ਦੋਨਾਂ ਨੇ ਵੱਡੀਆਂ ਗੱਲਾਂ ਬੋਲੀਆਂ ਨੇ। ਉਹਨਾਂ ਨੇ ਆਖਿਆ, ਸੁਰਜੀਤ ਸਿੰਘ ਫੂਲ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਨਿਆਂਪਾਲਿਕਾ ਸਾਡੇ ਨਾਲ ਚੱਲ ਰਹੀ ਹੈ, ਇਸ ਤਰ੍ਹਾਂ ਫਿਰ ਪੂਰੀ ਨਿਆਂ ਪ੍ਰਕਿਰਿਆ ਦੇ ਉੱਪਰ ਵੀ ਕਿਸਾਨ ਆਗੂ ਨੇ ਕਿਹਾ ਕਿ ਸਵਾਲ ਖੜੇ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਨੇ ਕਿਸੇ ਵੀ ਸਰਕਾਰ ਦੇ ਜਾਂ ਕਿਸੇ ਸੰਵਿਧਾਨਕ ਸੰਸਥਾ ਦੇ ਕਹਿਣ ਤੇ ਕਿਸਾਨਾਂ ਨਾਲ ਕੋਈ ਧੱਕਾ ਜਾਂ ਜ਼ੋਰ ਜ਼ਬਰਦਸਤੀ ਕੀਤੀ ਤਾਂ ਫਿਰ ਇਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋਏਗੀ। ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਸਾਡੇ ਨਾਲ ਜ਼ੋਰ ਜ਼ਬਰਦਸਤੀ ਕਰਕੇ ਇੱਥੋਂ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਲਿਜਾਣ ਦੀ ਕੋਸ਼ਿਸ਼ ਕੀਤੀ, ਤਾਂ ਇੱਥੇ ਬਹੁਤ ਕੁਝ ਹੋ ਸਕਦਾ ਹੈ ਜਿਹਦਾ ਜ਼ਿੰਮੇਵਾਰ ਕੇਂਦਰ ਸਰਕਾਰ ਤੇ ਉਹ ਸਾਰੀਆਂ ਸੰਸਥਾਵਾਂ ਹੋਣਗੀਆਂ ਜਿਹੜੀਆਂ ਹੁਕਮ ਦੇ ਰਹੀਆਂ ਨੇ। ਇੱਕ ਤਰ੍ਹਾਂ ਨਾਲ ਕਿਸਾਨਾਂ ਦਾ ਇਸ਼ਾਰਾ ਮਾਨਯੋਗ ਸੁਪਰੀਮ ਕੋਰਟ ਵੱਲ ਵੀ ਸੀ। ਕਿਸਾਨ ਕਹਿੰਦੇ ਕਿ ਜੇਕਰ ਸਰਕਾਰ ਤੇ ਸੁਪਰੀਮ ਕੋਰਟ ਚਾਹੁੰਦੀ ਹੈ ਕਿ ਡੱਲੇਵਾਲ ਦੀ ਜਾਨ ਬਚੇ ਔਰ ਕਿਸਾਨਾਂ ਦਾ ਮਸਲਾ ਹੱਲ ਹੋਵੇ, ਤਾਂ ਫਿਰ ਕੇਂਦਰ ਸਰਕਾਰ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੀ? ਫਿਰ ਕੇਂਦਰ ਸਰਕਾਰ ਹੁਣ ਤੱਕ ਗੱਲਬਾਤ ਬੰਦ ਕਰਕੇ ਕਿਉਂ ਬੈਠੀ ਹੈ? ਅਸੀਂ ਕਿਹੜਾ ਕਿਸੇ ਦੂਜੇ ਦੇਸ਼ ਦੇ ਲੋਕ ਹਾਂ, ਇਸੇ ਦੇਸ਼ ਦੇ ਅਸੀਂ ਕਿਸਾਨ ਹਾਂ। ਅਸੀਂ ਪਰਜਾ ਨੇ ਹੀ ਦੇਸ਼ ਦਾ ਪ੍ਰਧਾਨ ਮੰਤਰੀ ਤੇ ਸਰਕਾਰ ਚੁਣੀ ਹੋਈ ਹੈ, ਤਾਂ ਫਿਰ ਉਹ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੀ? ਕਿਉਂ ਕਈ ਮਹੀਨਿਆਂ ਤੋਂ ਇੱਕ ਡੈਡਲੌਕ ਬਣਾ ਕੇ ਸਰਕਾਰ ਬੈਠੀ ਹੋਈ ਹੈ? ਇਹ ਗੱਲਾਂ ਅੱਜ ਕਿਸਾਨ ਆਗੂਆਂ ਨੇ ਕਹੀਆਂ ਨੇ। ਕਿਸਾਨ ਆਗੂ ਕਹਿੰਦੇ ਕਿ ਕੇਂਦਰ ਸਰਕਾਰ ਦਾ ਰਵੱਈਆ ਬਿਲਕੁਲ ਵੀ ਠੀਕ ਨਹੀਂ ਹੈ। ਕਿਸਾਨ ਆਗੂਆਂ ਨੇ ਸੁਪਰੀਮ ਕੋਰਟ ਬਾਰੇ ਵੀ ਬੋਲਿਆ। ਉਹ ਕਹਿੰਦੇ ਕਿ ਮਾਨਯੋਗ ਸੁਪਰੀਮ ਕੋਰਟ ਜੋ ਹੁਕਮ ਕਰ ਰਹੀ ਹੈ, ਸਾਨੂੰ ਲੱਗਦਾ ਕਿ ਸਾਡੀ ਅਣਦੇਖੀ ਹੋ ਰਹੀ ਹੈ, ਸਾਡੀ ਸਥਿਤੀ ਬਾਰੇ ਠੀਕ ਤਰੀਕੇ ਨਾਲ ਵਾਚਿਆ ਨਹੀਂ ਜਾ ਰਿਹਾ। ਉਹ ਕਹਿੰਦੇ ਕਿ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਕੋਲ ਇੱਕ ਜਿਹੜੀ ਸੰਸਦੀ ਪਾਰਲੀਮੈਂਟਰੀ ਕਮੇਟੀ ਦੀ ਰਿਪੋਰਟ ਵੀ ਪਹੁੰਚੀ ਹੋਈ ਹੈ, ਸੁਪਰੀਮ ਕੋਰਟ ਦੇ ਟੇਬਲ ਤੇ ਹੈ। ਔਰ ਕਿਸਾਨ ਆਗੂ ਕਹਿੰਦੇ ਕਿ ਸੁਪਰੀਮ ਕੋਰਟ ਉਸ ਰਿਪੋਰਟ ਨੂੰ ਕਿਉਂ ਨਹੀਂ ਦੇਖ ਰਹੀ ਜਿਹਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਵੀ ਇਹ ਸਿਫਾਰਿਸ਼ ਕੀਤੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ ਔਰ ਇਹ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਕਿਸਾਨੀ ਬਹੁਤ ਸੰਕਟ 'ਚ ਹੈ, ਖੇਤੀ ਘਾਟੇ ਵੰਦਾ ਧੰਦਾ ਬਣ ਚੁੱਕੀ ਹੈ। ਔਰ ਕਿਸਾਨ ਕਹਿੰਦੇ ਕਿ ਮਾਣਯੋਗ ਸੁਪਰੀਮ ਕੋਰਟ ਨੂੰ ਉਹ ਰਿਪੋਰਟ ਵਾਚਣੀ ਚਾਹੀਦੀ ਹੈ ਔਰ ਕੇਂਦਰ ਸਰਕਾਰ ਨੂੰ ਇਹ ਹਦਾਇਤ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਸਾਨਾਂ ਦੀਆਂ ਮੰਗਾਂ ਦਾ ਨਿਪਟਾਰਾ ਕਿਉਂ ਨਹੀਂ ਕਰਦੇ। ਔਰ ਕਿਸਾਨ ਆਗੂਆਂ ਸੁਰਜੀਤ ਸਿੰਘ ਫੂਲ ਤੇ ਅਭਿਮਨਿਊ ਕੋਹਾੜ ਨੇ ਇਹ ਵੀ ਕਿਹਾ, ਉਹ ਕਹਿੰਦੇ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਜਾਣਕਾਰੀ ਵੀ ਪਹੁੰਚੀ ਹੋਈ ਹੈ ਕਿ ਕਿਸਾਨ ਆਗੂਆਂ ਦੀਆਂ ਇਹ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਇਹ ਕੇਂਦਰ ਸਰਕਾਰ ਨੇ ਉਸ ਟਾਈਮ ਮੰਨ ਮੰਨ ਲਈਆਂ ਸਨ ਜਦੋਂ ਦਿੱਲੀ ਤੋਂ ਕਿਸਾਨਾਂ ਨੂੰ ਉਠਾਇਆ ਗਿਆ ਸੀ, ਔਰ ਲਿਖਤੀ ਤੌਰ ਤੇ ਮੰਨੀਆਂ ਹੋਈਆਂ ਮੰਗਾਂ ਵੀ ਜੇ ਕੇਂਦਰ ਸਰਕਾਰ ਲਾਗੂ ਨਹੀਂ ਕਰਦੀ ਤਾਂ ਫਿਰ ਮਾਨਯੋਗ ਸੁਪਰੀਮ ਕੋਰਟ ਨੂੰ ਕੇਂਦਰ ਸਰਕਾਰ ਨੂੰ ਵੀ ਖਿੱਚਣਾ ਚਾਹੀਦਾ। ਉਹ ਕਹਿੰਦੇ ਸਾਡੀ ਇਹ ਬੇਨਤੀ ਹੈ। ਪਰ ਉਧਰ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਬਿਆਨਾਂ 'ਚ ਜੋ ਮਰਜ਼ੀ ਕਵੇ, ਪਰ ਉਹ ਸਾਡੇ ਲਈ ਸੰਜੀਦਾ ਨਹੀਂ। ਇੱਥੋਂ ਤੱਕ ਕਿਸਾਨ ਆਗੂਆਂ ਨੇ ਕਿਹਾ ਕਿ ਦੇਸ਼ ਦਾ ਇੱਕ ਬਹੁਤ ਵੱਡਾ ਅਹੁਦਾ ਉਪ ਰਾਸ਼ਟਰਪਤੀ, ਉਸ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਵੀ ਕਿਸਾਨਾਂ ਦੇ ਪ੍ਰਤੀ ਇਹ ਕਹਿ ਦਿੱਤਾ ਕਿ ਇਹਨਾਂ ਦੀਆਂ ਮੰਗਾਂ ਜਾਇਜ਼ ਨੇ ਔਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤੇ ਗੱਲਬਾਤ ਦਾ ਰਾਹ ਕੱਢ ਕੇ ਕਿਸਾਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ ਹੈ। ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਰਕਾਰ ਨਾਲ ਜੁੜੇ ਹੀ ਮੰਤਰੀ ਤੇ ਆਗੂ ਨੇ ਜਿਹੜੇ ਇਹ ਕਹਿੰਦੇ ਨੇ ਕਿ ਕਿਸਾਨ ਗਲਤ ਨਹੀਂ ਕਰ ਰਹੇ, ਕਿਸਾਨਾਂ ਦੀਆਂ ਮੰਗਾਂ ਠੀਕ ਨੇ। ਕਿਸਾਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਰਨਾ ਕੀ ਚਾਹੁੰਦੇ ਹਾਂ, ਆਪਣੇ ਦੇਸ਼ ਦੀ ਰਾਜਧਾਨੀ ਦੇ ਵਿੱਚ ਸੰਵਿਧਾਨਕ ਤੇ ਲੋਕਤੰਤਰ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਰੱਖਣੀਆਂ ਚਾਹੁੰਦੇ ਹਾਂ, ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ, ਤੇ ਇਹ ਤਾਂ ਸਾਡਾ ਕਾਨੂੰਨੀ ਤੌਰ ਤੇ ਸੰਵਿਧਾਨਕ ਤੌਰ ਤੇ ਵੈਸੇ ਹੀ ਅਧਿਕਾਰ ਹੈ, ਤਾਂ ਫਿਰ ਸਾਨੂੰ ਇੱਥੇ ਧੱਕੇ ਨਾਲ ਕਿਉਂ ਰੋਕਿਆ ਹੋਇਆ ਹੈ? ਨਾ ਸਾਨੂੰ ਅੱਗੇ ਜਾਣ ਦਿੱਤਾ ਜਾਂਦਾ, ਨਾ ਸਾਡੀਆਂ ਮੰਗਾਂ ਮੰਨੀਆਂ ਜਾ ਰਹੀਆਂ ਨੇ, ਉਲਟਾ ਸਾਡੇ ਉੱਪਰ ਹੀ ਇਸ ਤਰ੍ਹਾਂ ਦੇ ਹੁਕਮ ਆਉਣੇ। ਉਹ ਕਹਿੰਦੇ ਅਸੀਂ ਸਮਝਦੇ ਹਾਂ ਕਿ ਇਹ ਸਾਨੂੰ ਨਿਰਾਸ਼ ਕਰਨਗੇ, ਸਾਨੂੰ ਸੁਪਰੀਮ ਕੋਰਟ ਤੋਂ ਵੱਡੀ ਉਮੀਦ ਹੈ, ਸੁਪਰੀਮ ਕੋਰਟ ਨੂੰ ਸਾਡੀ ਦਿਸ਼ਾ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਇਹ ਗੱਲਾਂ ਕਿਸਾਨਾਂ ਨੇ ਅੱਜ ਸਪਸ਼ਟ ਰੂਪ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੀਆਂ ਨੇ। ਔਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਪੰਜਾਬ ਦੇ ਕੈਬਨਿਟ ਦੇ ਮੰਤਰੀ ਮਿਲਣ ਗਏ, ਜਦੋਂ ਖੇਤੀਬਾੜੀ ਮੰਤਰੀ ਵੀ ਗਏ, ਹੋਰ ਕੈਬਨਿਟ ਮੰਤਰੀ ਵੀ ਗਏ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਅੱਗੋਂ ਫਿਰ ਕਰਾਰੀਆਂ ਤੇ ਸਖਤ ਗੱਲਾਂ ਕਹੀਆਂ। ਜਗਜੀਤ ਸਿੰਘ ਡੱਲੇਵਾਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀਗਾ, ਜਦੋਂ ਮੰਤਰੀ ਅਮਨ ਅਰੋੜਾ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਸੀ ਦੋ ਦਿਨ ਪਹਿਲਾਂ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਸਹੀ ਨੇ, ਅਸੀਂ ਤੁਹਾਡੇ ਨਾਲ ਆ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਜੇ ਤੁਸੀਂ ਸਾਡੇ ਨਾਲ ਹੋ ਤਾਂ ਫਿਰ ਤੁਸੀਂ ਸਾਡੇ ਲਈ ਕੁਝ ਕਰਦੇ ਕਿਉਂ ਨਹੀਂ? ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਜੇਕਰ ਮੈਨੂੰ ਕੁਝ ਹੋ ਗਿਆ ਤਾਂ ਫਿਰ ਇੱਥੇ ਜੋ ਕੁਝ ਹੋਏਗਾ ਉਹਦਾ ਜੁੰਮਾ ਜਿੱਥੇ ਕੇਂਦਰ ਸਰਕਾਰ ਦਾ ਹੈ, ਉੱਥੇ ਮੰਤਰੀਆਂ ਦੇ ਮੂੰਹ ਤੇ ਮੰਤਰੀਆਂ ਨੂੰ ਜਗਜੀਤ ਸਿੰਘ ਡੱਲੇਵਾਲ ਨੇ ਇਹ ਕਹਿਤਾ ਸੀ ਪਰਸੋਂ ਕਿ ਉਹ ਤੁਹਾਡਾ ਵੀ ਜੁੰਮਾ ਹੋਏਗਾ। ਔਰ ਨਾਲ ਹੀ ਕਿਹਾ ਸੀ ਕਿ ਜੇਕਰ ਪੰਜਾਬ ਦੇ ਹਾਲਾਤ ਖਰਾਬ ਹੋਏ ਤਾਂ ਕੇਂਦਰ ਸਰਕਾਰ, ਮੋਦੀ ਸਰਕਾਰ ਨੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ, ਗਵਰਨਰੀ ਲਾ ਰਾਜ ਲਾ ਦੇਣਾ ਔਰ ਤੁਹਾਡੀ ਸਰਕਾਰ ਖਤਮ ਹੋ ਜਾਣੀ ਹੈ। ਇਸ ਕਰਕੇ ਪੰਜਾਬ ਸਰਕਾਰ ਵੀ ਤੁਰੰਤ ਕੋਈ ਵੱਡੇ ਕਦਮ ਚੁੱਕੇ। ਇਹ ਗੱਲਾਂ ਜਗਜੀਤ ਸਿੰਘ ਡੱਲੇਵਾਲ ਨੇ ਮੰਤਰੀਆਂ ਦੇ ਮੂੰਹ ਤੇ ਕਹੀਆਂ ਸੀ। ਸਾਫ਼ ਕਿਹਾ ਸੀ ਜਗਜੀਤ ਸਿੰਘ ਡੱਲੇਵਾਲ ਨੇ ਮੰਤਰੀਆਂ ਨੂੰ ਕਿ ਸਾਰੀਆਂ ਪਾਰਟੀਆਂ ਦੇ ਆਗੂ ਆਉਂਦੇ ਨੇ, ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ, ਪਰ ਕਿਸਾਨਾਂ ਦੇ ਲਈ ਕੌਣ ਬੋਲਦਾ ਹੈ, ਕਿਸਾਨਾਂ ਦੇ ਲਈ ਕੌਣ ਚਿੰਤਤ ਹੈ, ਇਹਦਾ ਪਤਾ ਅਮਲ 'ਚ ਲੱਗਣਾ ਤੇ ਉਹ ਨਹੀਂ ਲੱਗ ਰਿਹਾ। ਉਧਰ ਅੱਜ ਕੇਂਦਰੀ ਕਾਨੂੰਨ ਮੰਤਰੀ ਨੇ ਮਾਫੀ ਮੰਗੀ ਹੈ ਔਰ ਵੀਡੀਓ ਪਾ ਕੇ ਆਪਦੀ ਕੇਂਦਰ ਦੇ ਕਾਨੂੰਨ ਮੰਤਰੀ ਨੇ ਮਾਫੀ ਮੰਗੀ ਹੈ। ਮਸਲਾ ਇਹ ਸੀਗਾ ਕਿ ਤੇਈ ਤਰੀਕ ਨੂੰ ਕੇਂਦਰ ਦਾ ਮੰਤਰੀ ਜਿਹੜਾ ਰਾਜਸਥਾਨ ਦੇ ਵਿੱਚ ਗਿਆ ਸੀਗਾ ਔਰ ਉੱਥੇ ਇੱਕ ਗਊਸ਼ਾਲਾ ਦਾ ਉਦਘਾਟਨ ਕਰਦਿਆਂ ਹੋਇਆਂ ਕੇਂਦਰੀ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਜਿਹੜੇ ਸ਼੍ਰੋਮਣੀ ਭਗਤ ਮੀਰਾ ਹੈ ਉਹਨਾਂ ਬਾਰੇ ਇੱਕ ਟਿੱਪਣੀ ਕੀਤੀ ਸੀ, ਕੁਝ ਗੱਲਾਂ ਕਹੀਆਂ ਸੀਗੀਆਂ ਜਿਨ੍ਹਾਂ ਦੇ ਉੱਪਰ ਵੱਡਾ ਵਿਰੋਧ ਹੋ ਰਿਹਾ ਸੀਗਾ। ਜਿਹੜੇ ਕੁਝ ਲੋਕ ਨੇ ਉਹ ਲਗਾਤਾਰ ਇਸ ਗੱਲ ਦੇ ਉੱਪਰ ਵੱਡੀ ਨਾਰਾਜ਼ਗੀ ਪ੍ਰਗਟ ਕਰ ਰਹੇ ਸੀ। ਤਾਂ ਅੱਜ ਫਿਰ ਕੇਂਦਰੀ ਮੰਤਰੀ ਨੇ ਆਪਣੀ ਵੀਡੀਓ ਪਾ ਕੇ ਇਸ ਮਸਲੇ ਦੇ ਉੱਪਰ ਮਾਫੀ ਮੰਗੀ ਹੈ ਔਰ ਕੇਂਦਰੀ ਕਾਨੂੰਨ ਮੰਤਰੀ ਨੇ ਕਿਹਾ ਕਿ ਮੈਨੂੰ ਉਮੀਦ ਹੈ ਅਣਜਾਣੇ ਚ ਬੋਲੀ ਗਈ ਗੱਲ ਦਾ ਮੈਨੂੰ ਤੁਸੀਂ ਮਾਫੀ ਜ਼ਰੂਰ ਦਿਓਗੇ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਦੋ ਵੱਡੇ ਮੁੱਦਿਆਂ ਦੇ ਉੱਪਰ ਵੱਡਾ ਵਿਵਾਦ ਭਖ ਚੁੱਕਾ ਹੈ। ਇੱਕ ਮੁੱਦਾ ਹੈ ਜਿਹੜਾ ਗਿਆਨੀ ਹਰਪ੍ਰੀਤ ਨੂੰ ਡੇਰਾ ਬਿਆਸ ਦੇ ਮੁਖੀ ਜਿਹੜੇ ਬਾਬਾ ਗੁਰਿੰਦਰ ਢਿੱਲੋਂ ਨੇ ਉਹ ਉਹਨਾਂ ਦੀ ਰਿਹਾਇਸ਼ ਤੇ ਜਾ ਕੇ ਮਿਲ ਕੇ ਆਏ ਨੇ ਤੇ ਉੱਥੇ ਉਸ ਟਾਈਮ ਜਿਹੜੇ ਅਕਾਲੀ ਦਲ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਵੀ ਪਹੁੰਚੇ ਨੇ ਔਰ ਸੁਰਜੀਤ ਸਿੰਘ ਰੱਖੜਾ ਬੀਜੇਪੀ ਦੇ ਕਾਫੀ ਨੇੜੇ ਮੰਨੇ ਜਾ ਰਹੇ ਨੇ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਬਾਬਾ ਗੁਰਿੰਦਰ ਢਿੱਲੋਂ ਜਿਹੜੇ ਡੇਰਾ ਬਿਆਸ ਦੇ ਮੁਖੀ ਨੇ ਉਹ ਵੀ ਬੀਜੇਪੀ ਦੇ ਨੇੜੇ ਨੇ ਔਰ ਇਹ ਵੀ ਕਿਹਾ ਜਾਂਦਾ ਰਿਹਾ ਕਿ ਗਿਆਨੀ ਹਰਪ੍ਰੀਤ ਹੋਰਾਂ ਦੀਆਂ ਵੀ ਬੀਜੇਪੀ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਤਾਂ ਤਿੰਨਾਂ ਦੀ ਮੀਟਿੰਗ ਨੂੰ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਦੇਖਿਆ ਜਾ ਰਿਹਾ। ਭਾਵੇਂ ਉਹਨਾਂ ਨੇ ਕਿਹਾ ਕਿ ਸਾਡੀ ਇਹ ਮਿਲਣੀ ਆਮ ਸੀ, ਇਤਫਾਕਨ ਸੀ, ਪਰ ਫਿਰ ਵੀ ਇਸ ਮੀਟਿੰਗ ਨੂੰ ਵੱਡੇ ਸਿਆਸੀ ਅਰਥਾਂ ਦੇ ਵਿੱਚ ਦੇਖਿਆ ਜਾ ਰਿਹਾ। ਕੁਝ ਲੋਕ ਇਸ ਨੂੰ ਜਿਹੜਾ ਅਕਾਲੀ ਦਲ ਦੇ ਨਾਲ ਪਿਛਲੇ ਦਿਨਾਂ ਤੋਂ ਗਿਆਨੀ ਹਰਪ੍ਰੀਤ ਦੀ ਖਟਾਸ ਪੈਦਾ ਹੋਈ ਹੈ ਉਹਦੇ ਮੱਦੇਨਜ਼ਰ ਦੇਖ ਰਹੇ ਨੇ। ਕੁਝ ਲੋਕ ਇਸ ਮੀਟਿੰਗ ਨੂੰ ਬੀਜੇਪੀ ਦੀ ਕਿਸੇ ਰਣਨੀਤੀ ਨਾਲ ਜੋੜ ਕੇ ਦੇਖ ਰਹੇ ਨੇ ਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਆਮ ਰੂਪ ਚ ਮਿਲਣੀ ਹੋ ਸਕਦੀ ਹੈ, ਜਿਵੇਂ ਕਿ ਸੁਰਜੀਤ ਸਿੰਘ ਰੱਖੜਾ ਨੇ ਕਿਹਾ। ਸੁਰਜੀਤ ਸਿੰਘ ਰੱਖੜਾ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਉੱਥੇ ਆ ਰਹੇ ਨੇ, ਮੈਂ ਤਾਂ ਵੈਸੇ ਹੀ ਓਮ ਪ੍ਰਕਾਸ਼ ਚੌਟਾਲਾ ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਹੈ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਮਿਲਣ ਜਾ ਰਿਹਾ ਸੀ, ਰਸਤੇ 'ਚ ਮੈਂ ਇੱਥੇ ਰੁਕ ਗਿਆ ਤਾਂ ਉੱਥੇ ਜਿਹੜੇ ਗੁਰਿੰਦਰ ਢਿੱਲੋਂ ਡੇਰਾ ਬਿਆਸ ਮੁਖੀ ਹੈ ਉਹ ਵੀ ਆ ਗਏ। ਇਹ ਮਿਲਣੀ Bathinda ਦੇ ਵਿੱਚ ਗਿਆਨੀ ਹਰਪ੍ਰੀਤ ਦੀ ਰਿਹਾਇਸ਼ ਤੇ ਹੋਈ ਹੈ ਔਰ ਇਹਦੇ ਉੱਪਰ ਵੱਡੇ ਸਵਾਲ ਨੇ। ਤੁਸੀਂ ਵੀ ਇਹਦੇ ਬਾਰੇ ਆਪਣਾ ਕਮੈਂਟ ਲਿਖ ਸਕਦੇ ਹੋ। ਵੈਸੇ ਸਭ ਤੋਂ ਵੱਡਾ ਸਵਾਲ ਕੁਝ ਲੋਕ ਇਸ ਗੱਲ ਤੇ ਉਠਾ ਰਹੇ ਨੇ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਰਹੇ ਨੇ ਤੇ ਦਮਦਮਾ ਸਾਹਿਬ ਦੇ ਮੌਜੂਦਾ ਜਥੇਦਾਰ ਹੁਣ ਤੱਕ ਸੀ ਗਿਆਨੀ ਹਰਪ੍ਰੀਤ, ਉਹ ਇੱਕ ਦੇਹਧਾਰੀ ਗੁਰੂ ਨੂੰ ਕਿਉਂ ਮਿਲਦੇ ਨੇ? ਕਿਉਂਕਿ ਪਹਿਲਾਂ ਇੱਕ ਇਹ ਰਵਾਇਤ ਰਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਫਰਮਾਨ ਹੈ ਗੁਰੂ ਮਾਨਿਓ ਗ੍ਰੰਥ, ਉਹਦੇ ਅਨੁਸਾਰ ਚੱਲਣਾ ਹੈ। ਔਰ ਜਿਹੜੇ ਦੇਹਧਾਰੀ ਗੁਰੂ ਨੇ, ਜਿਹੜੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਵਾਂਗ ਗੁਰੂ ਅਖਵਾਉਂਦੇ ਨੇ, ਜਿਨ੍ਹਾਂ ਨੂੰ ਗੁਰੂ ਲੋਕ ਮੰਨਦੇ ਨੇ ਔਰ ਉਹ ਗੁਰੂ ਕਹਾਉਂਦੇ ਨੇ, ਉਹਨਾਂ ਸੰਪਰਦਾਵਾਂ ਤੇ ਡੇਰਿਆਂ ਦੇ ਗੁਰੂਆਂ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਨਹੀਂ ਮਿਲਦੇ ਰਹੇ ਪਹਿਲਾਂ, ਪਰ ਹੁਣ ਪਿਛਲੇ ਟਾਈਮ ਤੋਂ ਇਹ ਜਿਹੜਾ ਨਵਾਂ ਰਿਵਾਜ ਸ਼ੁਰੂ ਹੋਇਆ, ਮਿਲਿਆ ਜਾਂਦਾ ਹੈ ਔਰ ਇਹਦੇ ਉੱਪਰ ਹੀ ਸਵਾਲ ਜਿਹੜੇ ਨੇ ਉਹ ਉੱਠ ਰਹੇ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਇਸ ਤੋਂ ਬਾਅਦ ਇੱਕ ਹੋਰ ਵਿਵਾਦ ਭਖਿਆ, ਜਿਹੜਾ ਕਿ ਤਰਨਤਾਰਨ ਦਾ ਇੱਕ ਪਿੰਡ ਹੈ ਸੰਗਰਕੋਟ, ਉੱਥੇ ਇੱਕ ਫਰਮਾਨ ਜਾਰੀ ਕੀਤਾ ਗਿਆ ਇੱਕ ਭਾਈਚਾਰੇ ਦੇ ਲੋਕਾਂ ਵੱਲੋਂ, ਜਿਹੜਾ ਈਸਾਈ ਭਾਈਚਾਰਾ ਹੈ ਉਹਦੇ ਖਿਲਾਫ ਚਾਰ ਮਤੇ ਪਾਸ ਕੀਤੇ ਗਏ ਨੇ, ਜਿਨ੍ਹਾਂ ਦੇ ਉੱਪਰ ਵੱਡੀ ਚਰਚਾ ਤੇ ਵੱਡਾ ਵਿਵਾਦ, ਵਿਚਾਰਾਂ ਦਾ ਵਿਵਾਦ ਭਖ ਗਿਆ ਹੈ। ਮਤੇ ਕੀ ਪਾਸ ਕੀਤੇ ਗਏ ਨੇ? ਪਹਿਲਾ ਮਤਾ ਹੈ ਕਿ ਈਸਾਈ ਭਾਈਚਾਰੇ ਦੇ ਲੋਕ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਆਪਣਾ ਮੁਰਦਾ ਦਫਨਾ ਨਹੀਂ ਸਕਣਗੇ। ਦੂਜਾ ਵਿਚਾਰ ਕਿ ਜਿਹੜੇ ਈਸਾਈ ਭਾਈਚਾਰੇ ਦੇ ਲੋਕ ਨੇ ਉਹ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆਪਣੇ ਕਿਸੇ ਵੀ ਕਾਰਜ ਲਈ ਨਹੀਂ ਲੈ ਕੇ ਜਾ ਸਕਣਗੇ। ਤੀਜਾ ਫੈਸਲਾ ਇਹ ਹੋਇਆ ਕਿ ਕੋਈ ਵੀ ਗ੍ਰੰਥੀ ਸਿੰਘ ਈਸਾਈ ਭਾਈਚਾਰੇ ਨਾਲ ਜੁੜੇ ਜਿਹੜੇ ਲੋਕ ਨੇ ਉਹਨਾਂ ਲਈ ਅਰਦਾਸ ਨਹੀਂ ਕਰੇਗਾ। ਔਰ ਚੌਥਾ ਮਤਾ ਉੱਥੇ ਇਹ ਪਾਸ ਕੀਤਾ ਗਿਆ ਕਿ ਈਸਾਈ ਭਾਈਚਾਰੇ ਨਾਲ ਜੁੜੇ ਜਿਹੜੇ ਲੋਕ ਨੇ ਉਹ ਪਿੰਡ ਦੇ ਵਿੱਚ, ਪਿੰਡ ਦੇ ਆਲੇ ਦੁਆਲੇ ਆਪਣੀ ਕੋਈ ਵੀ ਸਮਾਗਮ ਦੀ ਸ਼ੋਭਾ ਯਾਤਰਾ ਜਾਂ ਕੋਈ ਪ੍ਰਦਰਸ਼ਨ ਆਪਣੇ ਧਾਰਮਿਕ ਸਮਾਗਮਾਂ ਦਾ ਨਹੀਂ ਕੱਢਣਗੇ ਤੇ ਨਾ ਹੀ ਪਿੰਡ ਦੇ ਵਿੱਚ ਕਿਸੇ ਦੀ ਕੰਧ ਤੇ ਇਜਾਜ਼ਤ ਤੋਂ ਬਿਨਾਂ ਉਹ ਕੋਈ ਪਰਚਾ ਜਾਂ ਪੋਸਟਰ ਲਾਉਣਗੇ। ਜਿਵੇਂ ਕਿ ਸਾਰੇ ਧਰਮਾਂ ਦੇ ਲੋਕ ਕੰਧਾਂ ਦੇ ਉੱਪਰ ਆਪਣੇ ਪ੍ਰਚਾਰ ਪੋਸਟਰ ਲਾਉਂਦੇ ਨੇ, ਪਰ ਉੱਥੇ ਈਸਾਈ ਭਾਈਚਾਰੇ ਦੇ ਉੱਪਰ ਇਹ ਪਾਬੰਦੀ ਲਗਾਈ ਗਈ ਹੈ। ਹੁਣ ਇਹਦੇ ਉੱਪਰ ਕਈ ਤਰ੍ਹਾਂ ਦੇ ਵਿਚਾਰ ਆਏ ਨੇ। ਕਈ ਸਿੱਖ ਵਿਦਵਾਨ ਹੀ ਇਹ ਕਹਿ ਰਹੇ ਨੇ ਕਿ ਇਹ ਠੀਕ ਨਹੀਂ, ਹਰ ਧਰਮ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ ਕਿ ਉਹ ਆਪੋ ਆਪਣੇ ਤਰੀਕਿਆਂ ਦੇ ਨਾਲ ਆਪੋ ਆਪਣੇ ਧਰਮਾਂ ਦੇ ਸਮਾਗਮ ਤੇ ਜੋ ਵੀ ਉਹ ਕਰਨਾ ਚਾਹੁੰਦੇ ਉਹ ਕਰ ਸਕਣ। ਇਹ ਨਹੀਂ ਹੋਣਾ ਚਾਹੀਦਾ ਕਿ ਜਿੱਥੇ ਵੀ ਜਿਹੜੇ ਧਰਮ ਦੇ ਲੋਕਾਂ ਦੀ ਗਿਣਤੀ ਵੱਧ ਹੋਵੇ ਉਹ ਦੂਜਿਆਂ ਦੇ ਉੱਪਰ ਇਸ ਤਰ੍ਹਾਂ ਦੇ ਨਿਯਮ ਤੇ ਇਸ ਤਰ੍ਹਾਂ ਦੇ ਰੂਲ ਬਣਾਵੇ ਜਿਹੜੇ ਦੂਜਿਆਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣ। ਕਿਉਂਕਿ ਕੁਝ ਸਿੱਖ ਵਿਦਵਾਨ ਵੀ ਇਹ ਕਹਿੰਦੇ ਨੇ ਕਿ ਗੁਰਬਾਣੀ ਜਿਹੜੀ ਹੈ ਉਹ ਸਾਰਿਆਂ ਨੂੰ ਇੱਕੋ ਜਿਹਾ ਸਮਝਦੀ ਹੈ ਤੇ ਜੇਕਰ ਕਿਸੇ ਲੋਕਾਂ ਨੂੰ ਜਿੱਤਣਾ ਹੈ ਤਾਂ ਉਹ ਔਰੰਗਜ਼ੇਬ ਵਾਲੀ ਸੋਚ ਨਾਲ ਨਹੀਂ, ਉਹ ਉਹਨਾਂ ਨੂੰ ਆਪਣੇ ਸਲੀਕੇ ਤੇ ਪਿਆਰ ਨਾਲ ਜਿੱਤਣਾ ਚਾਹੀਦਾ। ਸੋ ਇਹਦੇ ਉੱਪਰ ਇਹ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲ ਰਹੇ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਇੱਕ ਵਿਚਾਰ ਇਹ ਵੀ ਹੈ ਕਿ ਜੇਕਰ ਈਸਾਈ ਭਾਈਚਾਰੇ ਦੇ ਲੋਕ ਜਿਹੜੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਨੇ ਇਹਨਾਂ ਦੇ ਵਿੱਚ ਢੋਲ ਢਮੱਕੇ ਜਾਂ ਡੀਜੇ ਲਾਉਂਦੇ ਨੇ ਤਾਂ ਇਹ ਗਲਤ ਹੈ, ਪਰ ਜੇਕਰ ਉਹ ਆਪਣਾ ਆਰਾਮ ਦੇ ਨਾਲ ਕੋਈ ਧਾਰਮਿਕ ਸਮਾਗਮ ਕਰਦੇ ਨੇ ਜਾਂ ਲਾਊਡ ਸਪੀਕਰ ਰਾਹੀਂ ਵੀ ਆਪਣੇ ਹਿਸਾਬ ਦੇ ਨਾਲ ਕੋਈ ਧਾਰਮਿਕ ਚੀਜ਼ਾਂ ਦੇ ਉੱਪਰ ਕੋਈ ਮਿਊਜ਼ਿਕ ਕਰਦੇ ਨੇ, ਜਿਵੇਂ ਕਿ ਸਾਰੇ ਕਰਦੇ ਨੇ, ਤਾਂ ਉਹ ਠੀਕ, ਉਹ ਉਹਨੂੰ ਗਲਤ ਨਹੀਂ ਕਿਹਾ ਜਾ ਸਕਦਾ। ਪਰ ਇਹਦੇ ਬਾਰੇ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।